ਗੁਰੂ ਜੀ ਦਾ ਫਲਸਾ ਵੇਖ ਪਤੀ ਇਸਤਾਨ ਧਰਤਨ ਤੁਨ ਦੇ ਖਿਲਗਨਾਨ ਦੇਵ ਜੀ ਮਹਾਰਾਜ ਜੀ ਦਾ ਫਲਸਾ ਸਥਾਨ ਧਰਤਨ ਤੁਨ ਦਾ ਜਨਮ ਸ਼ੂ ਪ੍ਰਾਪਤ ਉਬਰ ਦੁਆਰਾ ਤੇ ਸਾਹਿਬ ਪਹਿਲੀ ਪਾਛਾਈ ਇਥੇ ਧਰਤਨ ਤੁਨ ਦੇਵ ਜੀ ਮਹਾਰਾਜ 7 ਦਿਨ ਸੰਗਤਾਂ ਦਾ ਉਦਾਰ ਕੀਤਾ ਅਤੇ ਜਿਨ੍ਹਾਂ ਸੰਗਤਾਂ ਦੇ ਬੱਚਾ ਦੀ ਸੰਦਾਸ ਤੋਂ ਬੱਚੇ ਦੀ ਪ੍ਰਾਪਤੀ ਹੁੰਦੀ ਹੈ ਜੋ ਵੀ ਮਨ ਚਾਹੇ ਪੜ ਪਾਉਂਦੀਆਂ ਨੇ ਸੰਗਤਾਂ ਤੇ ਬਾਹਰ ਘਿਰਦਾ ਤੱਕ ਤ ਹੈ ਉਹ ਵੀ ਸਤ ਗੁਰੂ ਕੋ ਨਾਂ ਦੇ ਵੀ ਦੇਸਾਨਾਂ ਦੇ ਆਰਾਜ ਪਾਇਸਾ ਜੀ ਨੇ ਉੱਥੇ ਵੀ ਭਗਤੀ ਕੀਤੀ ਹੈ ਬਾਕੀ ਸੋ ਸੰਗਤਾਂ ਜੋ ਵੀ ਆਉਂਦੀਆਂ ਨੇ ਮਨ ਚਾਹੇ ਪ੍ਰਾਪਤ ਕਰਦੀਆਂ ਨੇ ਵਾਰੀ ਜੀ ਤੋਂ ਫਾਲ ਇਹ ਸਾਡੇ ਨਾਲ ਇਸ ਸਤ ਗੁਰਦਵਾਰਾ ਸਭ ਦੀ ਗ੍ਰੰਥ ਜੀ ਨੇ ਭਾਈ ਸਾਹਿਬ ਭਾਈ ਬਾਦਲ ਸਿੰਘ ਜੀ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਸੀ ਨੂੰ ਕਿ ਆਪਜੀ ਤੇ ਆ ਸੰਗ ਕਿਉਂਕਿ ਅਸੀਂ ਇਸ ਏਰੀਏ ਏਰੀਏ ਦੇ ਵਿੱਚ ਇਸ ਸਥਾਨ ਤੇ ਪਹਿਲੀ ਵਾਰ ਹੀ ਆਏ ਹਾਂ ਕਿ ਇਸ ਸਥਾਨ ਦਾ ਕਿਸੇ ਨੂੰ ਪਤਾ ਨਹੀਂ ਸੀ ਅਸੀਂ ਖੁਦ ਬਹੁਤ ਜ਼ਿਆਦਾ ਜਗ੍ਹਾ ਤੇ ਜਾ ਕੇ ਸਥਾਨਾਂ ਆਪਜੀ ਨੂੰ ਪਤਾ ਦਰਸ਼ਨ ਕਰਵਾਉਣੇ ਆ ਪਰ ਇਸ ਸਥਾਨ ਬਾਰੇ ਸਾਨੂੰ ਪਤਾ ਲੱਗਿਆ ਤੇ ਅਸੀਂ ਆਏ ਹਾਂ ਬਾਬਾਈ ਨੇ ਜਿੰਨੀ ਜਾਣਕਾਰੀ ਭਾਈ ਸਾਹਿਬ ਨੇ ਦਿੱਤੀ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਥੇ ਇਥੇ ਮਸਿਆ ਦਾ ਦਿਹਾੜਾ ਲੱਗਦਾ ਭਾਈ ਸਾਹਿਬ ਮਸਿਆ ਦੇ ਲੱਗਦਾ ਮਸਿਆ ਦਾ ਦਿਹਾੜਾ ਲੱਗਦਾ ਜਿੱਥੇ ਸੰਗਤਾਂ ਆਉਂਦੀਆਂ ਨੇ ਤੇ ਫਿਰ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਜਦੋਂ ਆਪ ਜੀ ਫਤੇਗੜ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਸੰਗਤ ਜੀ ਜਰੂਰ ਐਸਾ ਸ਼ਾਂਤੀ ਦਰਸ਼ਨ ਕਰਕੇ ਜਾਇਓ ਐਸਾ ਸ਼ਾਂਤੀ ਮੱਥਾ ਟੇਕਿਓ ਗੁਰਨਾਣ ਸਾਹਿਬ ਪਾਸ਼ੇ ਦੀ ਕਿਸ਼ਮਤ ਬਹੁਤ ਬਹੁਤ ਧੰਨਵਾਦ ਸੁਸ਼ਮਾਏ ਤੂਰੋਸ਼ ਯਾਦੀ ਰੇਖਾ ਹੈ ਗੁਰਦੁਆਰਾ ਸ਼੍ਰੀ ਥੀਏ ਸਾਹਿਬ ਪਿੰਡ ਇਸਰਹੇਲ ਇਸਰਹੇਲ ਪਿੰਡ ਪੈਂਦਾ ਜੀ ਇਹ ਜ਼ਿਲ੍ਹਾ ਫਤਿਹਗੜ ਸਾਹਿਬ ਤੇ ਇੱਥੋਂ ਦਾ ਜੋ ਇਤਿਹਾਸ ਹੈ ਉਹ ਸਾਹਮਣੇ ਸਾਡੇ ਲਿਖਿਆ ਹੋਇਆ ਜੀ ਇਸ ਪਵਿੱਤਰ ਥੇਹ ਸਾਹਿਬ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬਰਾਜੇ ਸਨ ਅਤੇ 7 ਦਿਨ ਤੱਕ ਠਹਿਰੇ ਸਨ ਇਤਿਹਾਸ ਅਨੁਸਾਰ ਉੱਥੇ ਥੇਹ ਦੇ ਉੱਪਰ ਬਡੇ ਗੁਰੂ ਨਾਨਕ ਨਰਨਕਾਰੀ ਚਰਨ ਪਾਏ 7 ਦਿਨ ਰਹੇ ਇਸ ਥੇਹ ਉੱਪਰ ਪਵਿੱਤਰ ਕਰੀਰ ਦਾ ਬੂਟਾ ਅੱਜ ਵੀ ਮੌਜੂਦ ਹੈ ਜਿਸ ਨੂੰ ਅਗਿਆਨਤਾ ਵੱਸ ਬਾਰ-ਬਾਰ ਜੜੋਂ ਪੁੱਟਣ ਉਪਰੰਤ ਵੀ ਇਹ ਬੂਟਾ ਮੁੜ ਫੁੱਟਾਉਂਦਾ ਸੀ ਅਤੇ ਹਰਿਆ ਭਰਿਆ ਹੋ ਜਾਂਦਾ ਸੀ ਇੱਥੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਜੋ ਵੀ ਮਾਈ ਪਾਈ ਸੱਚੇ ਦਿਲੋਂ ਅਰਦਾਸ ਕਰਦਾ ਹੈ ਗੁਰੂ ਸਾਹਿਬ ਉਸ ਦੀ ਅਰਦਾਸ ਪੂਰੀ ਕਰਦੇ ਹਨ ਸੰਗਤ ਜੀ ਇਹ ਹੀ ਉਹ ਪਵਿੱਤਰ ਕਰੀਰ ਹੈ ਜੀ ਜਿਹੜਾ ਇਤਿਹਾਸ ਇਸ ਸਥਾਨ ਦੇ ਨਾਲ ਜੁੜਿਆ ਹੋਇਆ ਹੈ ਪਹਿਲੀ ਵਾਰ ਸ਼ਹੀ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਸਨ ਇੱਥੇ ਉਹਨਾਂ ਨੇ ਸਮਾਬਿਤ ਆਇਆ ਸੀਗਾ ਇਹ ਕਰੀਰ ਨੂੰ ਸੰਗਤ ਵੱਲੋਂ ਪੋਟੇ ਦਿੱਤਾ ਜਾਂਦਾ ਸੀਗਾ ਜੀ ਜੜ ਤੋਂ ਪੁੱਟਦੇ ਸੀ ਪਰ ਇਹ ਫਿਰ ਹਰੀ ਹੋ ਜਾਂਦੀ ਸੀ ਲੱਗਣ ਤੋਂ ਬਾਅਦ ਫਿਰ ਇੱਥੋਂ ਦੇ ਜੋ ਇਤਿਹਾਸ ਦਾ ਪਤਾ ਲੱਗਿਆ ਗੁਰਦੁਆਰਾ ਸਾਹਿਬ ਸ਼ਸ਼ੋਭਿਤ ਹੈ ਇੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਇੱਥੇ ਥਾਨ ਨੂੰ ਜੋ ਬਣਾਇਆ ਗਿਆ ਬਹੁਤ ਸੁੰਦਰ ਥਾਨ ਹੈ ਤੇ ਜੋ ਆਬਦੀ ਨੂੰ ਸਾਰਾ ਇਤਿਹਾਸ ਦੱਸਿਆ ਗਿਆ ਕਰੀਰ ਦਾ ਜੋ ਇੱਥੋਂ ਗੁਰੂ ਨਾਨਕ ਸਾਹਿਬ ਦੇ ਆਉਣ ਦਾ ਇਹ ਉਹ ਕਰੀਰ ਹੈ ਜੀ ਵੈਸੇ ਇੱਥੇ ਬਹੁਤ ਵੱਡੀ ਜਗ੍ਹਾ ਹੈ ਜੀ ਗੁਰਦੁਆਰਾ ਸਾਹਿਬ ਦੀ ਵੀ ਨਾਲ ਵੀ ਇੱਥੇ ਪਾਰਕ ਬਣੀ ਹੋਈ ਹੈ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ ਤੇ ਪਰ ਇਹ ਉਹ ਪਵਿੱਤਰ ਕਰੀਰ ਹੈ ਜੀ ਜਿਹੜਾ ਥੋੜਾ ਅਫਸੋਸ ਵੀ ਗੈਰੋ ਸਾਨੂੰ ਹੋਇਆ ਕਿ ਐਡਾ ਵੱਡਾ ਸਥਾਨ ਗੁਪਤ ਕਿਦਾਂ ਰਹਿ ਗਿਆ ਜੀ ਪਹਿਲੇ ਬਾਦਸ਼ਾਹ ਜੀ ਦਾ ਐਡਾ ਵੱਡਾ ਸਥਾਨ ਹੈ ਜੀ ਔਰ ਇਹਦਾ ਨੈਟ ਤੇ ਕਿਤੇ ਵੀ ਜ਼ਿਕਰ ਨਹੀਂ ਹੈਗਾ ਜੀ ਕੋਈ ਵੀਡੀਓ ਨਹੀਂ ਕੋਈ ਫੋਟੋ ਨਹੀਂ ਸਾਨੂੰ ਕੁਝ ਵੀ ਨਹੀਂ ਮਿਲਿਆ ਜੀ ਸਰਬਤ ਦਾ ਫਲਾ ਸਿਖਾਇਆ ਤੂੰ ਸੰਗਤ ਜੀ ਆਪ ਜੀ ਨੇ ਇਸ ਸਥਾਨ ਦੇ ਦਰਸ਼ਨ ਕੀਤੇ ਹਨ ਸਾਰਾ ਇਤਿਹਾਸ ਵੀ ਦੱਸਿਆ ਗਿਆ ਸਾਨੂੰ ਬੜੀ ਹੈਰਾਨੀ ਇਸ ਗੱਲ ਦੀ ਹੈ ਕਿ ਐਡਾ ਵੱਡਾ ਸਥਾਨ ਕਿਦਾਂ ਬੁੱਕਰਿਆ ਹੈ ਹੈਰਾਨੀ ਇਸ ਗੱਲ ਤੋਂ ਕੀ ਇਹ ਸਥਾਨ ਮੁਹਾਲੀ ਤੋਂ ਜਦੋਂ ਅਸੀਂ ਫਤੇਗੜਾ ਸਾਹਿਬ ਸਰਹੰਗਰ ਨੂੰ ਜਾਂਦੇ ਹਾਂ ਉਹਦੇ ਰਸਤੇ ਦੇ ਵਿੱਚ ਆਉਂਦਾ ਫਤੇਗੜਾ ਸਾਹਿਬ ਤੋਂ 10 ਕਿਲੋਮੀਟਰ ਪਹਿਲਾਂ ਪਰ ਫਤੇਗੜਾ ਸਾਹਿਬ ਬਾਰੇ ਕਿਸ ਨੂੰ ਨਹੀਂ ਪਤਾ ਸਭ ਨੂੰ ਪਤਾ ਹੈ ਹਰ ਸਾਲ ਕਿੰਨਾ ਵੱਡਾ ਜਿਹੜਾ ਆਪਣਾ ਸ਼੍ਰੀ ਗੀਦੀ ਘੜੇ ਬਣਾਏ ਜਾਂਦੇ ਉੱਥੇ ਕਿੰਨੇ ਜਿਆਦਾ ਲੰਗਰ ਲੱਗਦੇ ਜੀ ਮੁਹਾਲੀ ਤੋਂ ਲੈ ਕੇ ਤੇ ਫਤੇਗੜਾ ਸਾਹਿਬ ਹਜ਼ਾਰਾਂ ਦੇ ਹਿਸਾਬ ਨਾਲ ਲੰਗਰ ਹੁੰਦੀਆਂ ਤੇ ਲੱਖਾਂ ਦੇ ਹਿਸਾਬ ਨਾਲ ਉਸੰਦਾ ਤੁੰਗ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤਾਂ ਦਾ ਲੰਗਰ ਹੁੰਦੀ ਹੈ ਅਤੋ ਦੀ ਚੱਲੰਗਦੇ ਨੇ ਔਰ ਇਹ 10 ਕਿਲੋਮੀਟਰ ਪਹਿਲਾਂ ਖੱਬੇ ਹੱਥ ਨੂੰ ਰੋਡ ਉੱਤਰਦੀ ਹੈ ਉੱਥੋਂ 1.5 ਕਿਲੋਮੀਟਰ ਤੇ ਇਹ ਸਥਾਨ ਸ਼ੋਭੀਤਾ ਜੋ ਪਿੰਡ ਦੇ ਬਾਰ-ਬਾਰ ਤਾਂ ਵੱਡੀ ਗੱਲ ਇਹ ਹੈ ਕਿ ਦੇਖੋ ਫਲੀ ਪਾਸ਼ੀ ਦਾ ਸਥਾਨ ਹੋਵੇ ਲਖਾਂ ਰੋੜਾਂ ਸੰਗਤ ਇੱਥੋਂ ਲੰਘਦੀ ਹੈ ਹਰ ਸਾਲ ਕਿੰਨਾ ਵੱਡਾ ਇੱਥੇ ਜੋੜ ਮੇਲਾ ਜੋ ਸੀ ਦੀ ਜੋੜ ਮੇਲਾ ਆਪਣਾ ਲੱਗਦਾ ਇਸ ਸਥਾਨ ਬਾਰੇ ਕਿਸੇ ਨੂੰ ਨਹੀਂ ਪਤਾ ਅਜੇ ਤੱਕ ਕਿਸੇ ਨੇ ਕੋਈ ਫੋਟੋ ਨਹੀਂ ਪਾਈ ਕਿਸੇ ਨੇ ਇਤਿਹਾਸ ਜਿਹੜਾ ਹੈ ਸ਼ੇਅਰ ਨਹੀਂ ਕੀਤਾ ਅਸੀਂ ਕਰਮਾ ਵਾਲੇ ਆਪਦੇ ਆਪ ਨੂੰ ਸਮਝਦੇ ਹਾਂ ਕਿ ਅਸੀਂ ਇਹ ਇਤਿਹਾਸ ਸਿੱਖ ਸੰਗਤ ਨਾਲ ਸਿੱਖ ਸੰਗਤ ਦੇ ਸਾਹਮਣੇ ਰੱਖ ਰਹੇ ਹਾਂ ਤੇ ਉਮੀਦ ਕਰਦੇ ਆਂ ਕਿ ਸੰਗਤ ਵੱਤਵਾਰ ਇਸ ਸਥਾਨ ਦੇ ਦਰਸ਼ਨ ਕਰਨਗੇ ਉਸ ਪਵਿੱਤਰ ਕ੍ਰਿਸ਼ ਸਾਬ ਦੇ ਦਰਸ਼ਨ ਕਰਨਗੇ ਸਥਾਨ ਦੇ ਦਰਸ਼ਨ ਕਰਨਗੇ ਪਰਮੰਧ ਬਹੁਤ ਸੋਹਣਾ ਜੀ ਬਹੁਤ ਸਾਫ ਸਫਾਈ ਰੱਖੀ ਜਾਂਦੀ ਆ ਜਿੰਨੀ ਪਾਰਕ ਬਣੀ ਆ ਉਧਰ ਵੱਡੀ ਪਾਰਕ ਆਬ ਜੀ ਨੂੰ ਦਿਖਾਈ ਆ ਤੇ ਛੋਟੀਆਂ ਪਾਰਕਾਂ ਆ ਤੇ ਨਾਲ ਵੀ ਜਿਹੜੀ ਜਗ੍ਹਾ ਹੈਗੀ ਆ ਸਭ ਨੂੰ ਬੜੀ ਸੰਭਾਲ ਨਾਲ ਰੱਖਿਆ ਜਾਂਦਾ ਕਾਰ ਸੇਵਾ ਦੇ ਅੰਡਰ ਦੇ ਵਿੱਚ ਜਿਹੜੀ ਸੇਵਾ ਚੱਲਦੀ ਆ ਤੇ ਪਰ ਸਾਰੀਆਂ ਸੰਗਤ ਨੂੰ ਇਹੀ ਬੇਨਤੀ ਆ ਕਿ ਸਾਨੂੰ ਲੋੜ ਆ ਕਿ ਅਸੀਂ ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਅਸੀਂ ਖੁਦ ਸਿੱਖ ਇਤਿਹਾਸ ਤੋਂ ਵੀ ਜਾਣੋ ਭਈ ਉਥੋਂ ਦੇ ਕੋਈ ਅਸਥਾਨਾਂ ਤੋਂ ਵੀ ਤੇ ਅਖੀਰ ਦੇ ਵਿੱਚ ਸੰਗਤ ਜੀ ਇਹ ਹੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਹਰ ਸਾਲ ਦਰਸ਼ਨ ਕਰਨਾ ਹੋ ਇਸ ਅਸਥਾਨ ਤੇ ਜਰੂਰ ਦਰਸ਼ਨ ਕਰਕੇ ਜਾਇਓ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦਾ ਸਥਾਨ ਹੈ ਗੁਰੂ ਕਰ ਦੀਆਂ ਕੂਛੀਆਂ ਪ੍ਰਾਪਤ ਕਰਿਓ ਤੇ ਅੱਗੇ ਵੀ ਤੁਹਾਡੇ ਲਈ ਇਸੇ ਤਰ੍ਹਾਂ ਜਿਹੜੀ ਸੀਰੀਜ਼ ਚੱਲ ਰਹੀ ਹੈ ਸਾਡੀ ਇਸੇ ਤਰ੍ਹਾਂ ਦੀ ਐਟਰੀ ਇਹਦੇ ਤਹਿਤ ਵੀ ਫੋਟੋਆਂ ਜਿਹੜੀਆਂ ਇੰਗੀਆਂ ਗੁਰਸਥਾਨਾਂ ਦੇ ਦਰਸ਼ਨ ਕਰਵਾਈ ਜਾਣਗੇ ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਚਾਰ ਦਿਨ ਦੇ ਰੋਸੀ ਸਬਕ ਫੇਰੋ ਭਾਈ ਗੁਰਜੀ ਖਾਨ ਸਾਹਿਬ ਸੀ ਗੁਰਜੀ ਖਿਚੇ